ਅੱਜ ਅਸੀਂ ਵਿਧਾਨ ਸਭਾ ਸਭਾ ਦੇ ਸਪੀਕਰ ਸਾਹਿਬ ਨੂੰ ਮੈਮੋਰੈਂਡਮ ਦੇ ਕੇ ਆਏ ਹਾਂ, ਨਾਲ ਇੱਕ ਉਹਨਾਂ ਨੂੰ ਬਿੱਲ ਦਿੱਤਾ Punjab State Justice Criminal Accountability and Reparation for Victims of State Violence। ਇਹ ਦੋ ਅਸੀਂ ਉਹਨਾਂ ਨੂੰ ਦੇ ਕੇ ਆਏ ਹਾਂ। ਮੈਮੋਰੈਂਡਮ 'ਚ ਅਸੀਂ ਬੇਨਤੀ ਕੀਤੀ ਹੈ ਕਿ ਜਿੱਥੇ ਸਟੇਟ ਆਪਣੀ ਡੈਮੋਕ੍ਰੈਟਿਕ ਕ੍ਰੈਡੈਂਸ਼ੀਅਲਸ ਗੁਰੂ ਸਾਹਿਬ ਦੇ ਖਾਲਸਾ ਸਥਾਨ ਦੇ ਉੱਤੇ ਦਿਖਾਣਾ ਚਾਹੁੰਦੀ ਹੈ ਵਿਧਾਨ ਸਭਾ ਦਾ ਸੈਸ਼ਨ ਰੱਖ ਕੇ, ਉੱਥੇ ਅਸੀਂ ਰਿਮਾਈਂਡ ਕਰਦੇ ਹਾਂ ਕਿ ਐਸਜੀਪੀਸੀ ਦੇ ਚੋਣ ਦੋ ਹਜ਼ਾਰ ਗਿਆਰਾਂ ਤੋਂ ਬਾਅਦ ਇਸ ਸਰਕਾਰ ਨੇ ਕਰਾਏ ਨਹੀਂ ਹੈਗੇ। ਦੋ ਹਜ਼ਾਰ ਤੇਈ 'ਚ ਇਹਨਾਂ ਨੇ ਆਪਣੇ ਵੋਟਰ ਰੋਲ ਨਹੀਂ ਪੂਰੇ ਕੀਤੇ, ਚੌਵੀ 'ਚ ਪੂਰੇ ਨਹੀਂ ਕੀਤੇ, ਪੱਚੀ 'ਚ ਪੂਰੇ ਨਹੀਂ ਕੀਤੇ ਔਰ ਉਸ ਸਮੇਂ ਤੇ ਇਲੈਕਸ਼ਨ ਕਮਿਸ਼ਨ ਦਾ ਟੈਨਿਓਰ ਖਤਮ ਹੋ ਗਿਆ ਹੈਗਾ। ਜਾਣ ਬੁੱਝ ਕੇ ਸੈਂਟਰ ਤੇ ਸਟੇਟ ਸਾਡੀ ਜਿਹੜੀ ਸਿੱਖਾਂ ਦੀ ਵਿਧਾਨ ਸਭਾ ਹੈ, ਸਾਡੀ ਜਿਹੜੀ ਪਾਰਲੀਮੈਂਟ ਹੈ, ਉਹਨੂੰ ਜੈਪਰਡਾਈਜ਼ ਕਰ ਰਹੀ ਹੈ ਤੇ ਉਹਨੂੰ ਸ਼ਾਰਟ ਸਰਕਟ ਕਰ ਰਹੀ ਹੈ ਪ੍ਰੋਸੀਜਰਲ ਰੋਲ ਦੇ ਵਿੱਚ। ਸੋ ਅਸੀਂ ਇਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਜਿਹੜਾ ਤੁਸੀਂ ਹਾਵੀ ਹੋ ਰਹੇ ਹੋ ਗੁਰੂ ਸਾਹਿਬ ਦੀ ਸਥਾਨ ਤੇ ਵਿਧਾਨ ਸਭਾ ਆਪਣਾ ਰੱਖ ਕੇ, ਤੁਸੀਂ ਉੱਥੇ ਸਾਡੇ ਚੋਣ ਕਿਉਂ ਰੋਕੇ ਹੋਏ ਆ? ਜਮਹੂਰੀਅਤ ਦਾ ਘਾਣ ਕਿਉਂ ਕਰ ਰਹੇ ਹੋ? ਦੂਜੇ ਪੱਖੋਂ ਅਸੀਂ ਬੇਨਤੀ ਕਰਦੇ ਹਾਂ ਕਿ ਅਨੰਦਪੁਰ ਸਾਹਿਬ ਤੇ ਅਨੰਦਪੁਰ ਸਾਹਿਬ ਦਾ ਮਤਾ ਪਿਆ ਸੀਗਾ, ਜਿਹੜੀ ਫੈਡਰਲਿਜ਼ਮ ਦਾ ਵਾਅਦਾ ਕਰਦਾ ਸੀ, ਪੰਜਾਬ ਨੂੰ ਹੋਰ ਹੱਕ ਹਕੂਕ ਦਿੰਦਾ ਸੀਗਾ। ਸਗੋਂ ਅੱਜ ਬੀਐਸਐਫ ਪੰਜਾਬ ਦੇ ਉੱਤੇ ਪੰਜਾਹ ਕਿਲੋਮੀਟਰ ਅੰਦਰ ਫੈਡਰਲਿਜ਼ਮ ਨੂੰ ਭੰਗ ਕਰਦਿਆਂ ਆ ਗਈ ਹੈ। ਪੰਜਾਬ ਦੇ ਰਾਈਪੇਰੀਅਨ ਰਾਈਟਸ ਉਹ ਖਤਮ ਕੀਤੇ ਗਏ ਹੈ। ਨਵੇਂ ਤੌਰ ਦੇ ਪਾਣੀ ਰਾਵੀ ਤੇ ਚਨਾਬ ਦੇ ਇੱਥੋਂ ਕੱਢਣ ਦੇ ਫੈਸਲੇ ਲਏ ਗਏ ਹੈ ਤੇ ਇਹ ਉਸ ਮੁੱਦੇ ਦੇ ਉੱਤੇ ਕੀ ਕਰਨਗੇ ਔਰ ਉੱਥੇ ਬੈਠੇ ਇਹ ਕੀ ਸਾਨੂੰ ਮੈਸੇਜ ਦੇਣਗੇ? ਸਿੱਖਾਂ ਦਾ ਕਤਲੇਆਮ ਉੱਨੀ ਸੌ ਚੁਰਾਸੀ 'ਚ ਹੋਇਆ, ਪੰਜਾਬ ਸਰਕਾਰ ਨੇ ਬਲੈਕ ਥੰਡਰ ਟੂ ਕੀਤਾ ਹੈਗਾ ਔਰ ਸਿੱਖਾਂ ਦਾ ਬੁੱਚੜਬਾਜੀ ਜਿਹੜੀ ਪਹਿਲਾਂ ਦਿੱਲੀ 'ਚ ਹੋਈ ਸੀਗੀ ਔਰ ਮੁੜ ਕੇ ਪੰਜਾਬ ਸਰਕਾਰ ਕੇ ਪੀ ਐਸ ਗਿੱਲ, ਬੇਅੰਤ ਸਿੰਘ, ਸੁਮੇਧ ਸੈਣੀ, ਅਜ਼ਾਰ ਆਲਮ, ਅਜੀਤ ਸਿੰਘ ਸੰਧੂ, ਜਿਨ੍ਹਾਂ ਨੇ ਜਸਵੰਤ ਸਿੰਘ ਖਾਲੜਾ ਵਰਗਿਆਂ ਦਾ ਕਤਲ ਕੀਤਾ ਹੋਇਆ ਹੈ, ਜਿਨ੍ਹਾਂ ਨੇ ਪੱਚੀ ਹਜ਼ਾਰ ਲਾਸ਼ਾਂ ਸਿੱਖਾਂ ਦੀਆਂ ਸ਼ਮਸ਼ਾਨ ਘਾਟਾਂ ਦੇ ਵਿੱਚ ਅਨਕਲੇਮਡ ਦਿਖਾ ਕੇ ਪੰਜਾਬ ਪੁਲਿਸ ਨੇ ਉੱਥੇ ਸੰਸਕਾਰ ਕੀਤੇ ਹੈ। ਨਾ ਅੱਜ ਤੱਕ ਉੱਨੀ ਸੌ ਚੁਰਾਸੀ ਦਾ ਕਤਲੇਆਮ ਦਾ ਇਹਨਾਂ ਨੇ ਕੋਈ ਰੈਜ਼ੋਲਿਊਸ਼ਨ ਪਾ ਕੇ ਜਾਂ ਉਹਦਾ ਇਨਸਾਫ ਦਿੱਤਾ ਹੈਗਾ। ਜੇ ਅੱਜ ਗੁਰੂ ਤੇਗ ਬਹਾਦਰ ਸਾਹਿਬ ਹੁੰਦੇ, ਜਿੱਥੇ ਉਹਨਾਂ ਨੇ ਕਸ਼ਮੀਰੀ ਪੰਡਤਾਂ ਦੇ ਤਸੀਹੇ ਤਸ਼ੱਦਦ ਨੂੰ ਲੈ ਕੇ ਦਿੱਲੀ ਹਕੂਮਤ ਨੂੰ ਉਂਗਲ ਚੱਕ ਕੇ ਗੁਰੂ ਨਾਨਕ ਸਾਹਿਬ ਵਾਂਗੂ ਬਾਬਰ ਤੂੰ ਹੈ ਜਾਬਰ ਆਖਿਆ ਸੀਗਾ, ਅੱਜ ਸਿੱਖਾਂ ਦੇ ਹਾਲਾਤ ਦੇਖ ਕੇ ਉਹ ਕੀ ਕਹਿੰਦੇ? ਸੋ ਜਿਹੜਾ ਵਿਧਾਨ ਸਭਾ ਤੁਸੀਂ ਉੱਥੇ ਰੱਖ ਰਹੇ ਹੋ, ਅਸੀਂ ਇਹ ਸਾਰੀਆਂ ਗੱਲਾਂ ਦਾ ਜਵਾਬ ਮੰਗਦੇ ਹਾਂ ਔਰ ਅਸੀਂ ਪੁੱਛਦੇ ਹਾਂ ਕਿ ਉੱਥੇ ਸਥਾਨਕ ਤੌਰ ਤੇ ਜਿਹੜਾ ਤੁਸੀਂ ਸੈਸ਼ਨ ਰੱਖ ਰਹੇ ਹੋ, ਉਹਦਾ ਕੋਈ ਮਾਇਨਾ ਨਹੀਂ। ਜੇ ਗੁਰੂ ਸਾਹਿਬ ਦੇ ਸਿਧਾਂਤ ਦੇ ਉੱਤੇ ਪਹਿਰਾ ਦੋਗੇ ਤਾਂ ਇਹ ਕੋਈ ਗੁਰੂ ਸਾਹਿਬ ਦੇ ਪੱਖ ਦੀ ਗੱਲ ਹੋਊਗੀ।
ਪਰ ਉਹਨਾਂ ਨੇ ਕਲੀਅਰ ਕੀਤਾ ਵੀ ਸਿਰਫ ਜਿਹੜਾ ਗੁਰੂ ਤੇਗ ਬਹਾਦਰ ਜੀ ਨੂੰ ਲੈ ਕੇ, ਉਹਨਾਂ ਦੀ ਜ਼ਿੰਦਗੀ ਨੂੰ ਲੈ ਕੇ ਜਿਹੜਾ ਉਹਦੇ 'ਚ ਚਰਚਾ ਹੋਊਗੀ ਸੈਸ਼ਨ ਦੇ ਵਿੱਚ। ਸੋ ਜਿਹੜੇ ਤੁਸੀਂ ਇਹ ਹੋਰ ਕਈ ਤੁਸੀਂ ਮੁੱਦੇ ਗਿਣਾਏ ਆ, ਉਹ ਤਾਂ ਵੈਸੇ ਹੀ ਕਲੀਅਰ ਹੈ ਜੀ, ਉਹ ਤਾਂ ਉਹ ਟੇਕ ਅਪ ਹੋ ਹੀ ਨਹੀਂ ਸਕਦੇ।
ਹਾਂਜੀ, ਬਿਲਕੁਲ ਹੋ ਸਕਦੇ ਹਾਂ ਜੀ। ਗੁਰੂ ਸਾਹਿਬ ਨੇ ਸਿਰਫ ਰਿਲੀਜੀਅਸ ਫਰੀਡਮ ਵਾਸਤੇ ਹਿਊਮਨ ਡਿਗਨਿਟੀ ਵਾਸਤੇ ਆਪਣੀ ਆਵਾਜ਼ ਕਸ਼ਮੀਰੀ ਪੰਡਤਾਂ ਦੇ ਪੱਖ 'ਚ ਉਠਾਈ ਸੀਗੀ। ਨਾ ਉਹ ਜਨੇਊ ਪਹਿਨਦੇ ਸੀ ਗੁਰੂ ਸਾਹਿਬ, ਨਾ ਉਹ ਟਿੱਕਾ ਧਾਰਦੇ ਸੀਗੇ, ਉਹ ਤਾਂ ਜਾਤ ਪਾਤ ਦੇ ਬਰਖਲਾਫ ਸੀ। ਪਰ ਕਿਉਂਕਿ ਕਿਸੇ ਦਾ ਰਹਿਣ ਦਾ ਬਿਨਾਂ ਤੰਗ ਹੋਏ ਤੇ ਉਹਨਾਂ ਦਾ ਹੱਕ ਹੈਗਾ, ਉਹਨਾਂ ਨੇ ਦਿੱਲੀ ਦੇ ਦਰਬਾਰ ਦੇ ਸਾਹਮਣੇ ਸਟੈਂਡ ਲਿੱਤਾ ਸੀਗਾ। ਅੱਜ ਜੇ ਉਹੀ ਸੋਚ ਅਧੀਨ ਇਹ ਸਰਕਾਰਾਂ ਨੇ ਆਪਣੇ ਆਪ ਨੂੰ ਮੰਨਣਾ ਹੈਗਾ, ਫਿਰ ਅੱਜ ਜਿਹੜਾ ਸਿੱਖਾਂ ਦਾ ਕਤਲੇਆਮ ਹੋਇਆ ਉੱਨੀ ਸੌ ਚੁਰਾਸੀ 'ਚ, ਦਰਬਾਰ ਸਾਹਿਬ ਦੇ ਉੱਤੇ ਹਮਲੇ ਹੋਏ, ਅਕਾਲ ਤਖਤ ਸਾਹਿਬ ਢਹਿ ਢੇਰੀ ਹੋਏ ਆ, ਸਿੱਖਾਂ ਦਾ ਐਕਸਟਰਾ ਜੁਡੀਸ਼ੀਅਲ ਮਰਡਰ ਹੋਇਆ ਜਿਹੜਾ ਜਸਵੰਤ ਸਿੰਘ ਖਾਲੜਾ ਨੇ ਸਾਨੂੰ ਦਿਖਾਇਆ ਹੈਗਾ, ਉਹਦੇ ਉੱਤੇ ਸਰਕਾਰ ਨੂੰ ਗੁਰੂ ਤੇਗ ਬਹਾਦਰ ਸਾਹਿਬ ਗਟਸ ਦੇ ਨਾਲ ਪੰਜਾਬ ਦੇ ਸਿੱਖਾਂ ਦੇ ਹੱਕ ਦੇ ਉੱਤੇ ਪਹਿਰਾ ਦੇਣਾ ਚਾਹੀਦਾ, ਜਿਹਦੇ ਵਿੱਚ ਸਾਡੀ ਫੈਡਰਲਿਜ਼ਮ ਹੈਗੀ ਹੈ, ਅਨੰਦਪੁਰ ਸਾਹਿਬ ਦੇ ਮਤੇ ਉੱਥੇ ਪਏ ਹੋਏ ਹੈ, ਜਿਹਦੇ ਵਿੱਚ ਰਾਈਪੇਰੀਅਨ ਰਾਈਟਸ ਹੈਗੇ ਹੈ, ਜਿਹਦੇ ਵਿੱਚ ਉਰੇ ਪੰਜਾਬ ਪੁਲਿਸ ਦਾ ਫੰਕਸ਼ਨਿੰਗ, ਪੰਜਾਬ ਦੇ ਵਿੱਚ ਬੀਐਸਐਫ ਨੂੰ ਸਿਰਫ ਬਾਰਡਰ ਦਾ ਹੱਕ, ਇਹ ਸਾਰੀਆਂ ਗੱਲਾਂ ਇਹਨਾਂ ਨੂੰ ਚੱਕਣੀਆਂ ਚਾਹੀਦੀਆਂ ਕਿਉਂਕਿ ਇਹ ਸਾਡੀ ਹਿਊਮਨ ਡਿਗਨਿਟੀ ਦੇ ਨਾਲ ਸੰਬੰਧਿਤ ਹੈ।
ਠੀਕ ਹੈ ਜੀ।